ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। BRAR COLLECTION ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਨਿਊ ਨਿਊ ਚੈਨਲ ਮੈਂ ਸਟਾਰਟ ਕੀਤਾ ਹੈ ਤੇ ਮੈਨੂੰ ਸਪੋਰਟ ਕਰਿਓ ਬਹੁਤ ਬਹੁਤ। ਤੇ ਅੱਜ ਅਸੀਂ ਤੁਹਾਡੇ ਲਈ ਕਾਟਨ ਦੇ ਸੂਟ ਲੈ ਕੇ ਆਏ ਹਾਂ। ਇਹ ਸਾਰੇ ਕਾਟਨ ਦੇ ਬਹੁਤ ਅੱਛੇ ਵੈਰਾਈਟੀ ਦੇ ਸੂਟ ਹੈ। ਬਹੁਤ ਮੁਲਾਇਮ ਕਾਟਨ ਆ, ਦੁਪੱਟਾ ਵੀ ਕਾਟਨ ਦਾ ਹੀ ਰਹੇਗਾ ਤੇ ਟੌਪ ਇਹਨਾਂ ਦਾ 2.5 ਮੀਟਰ ਹੋਏਗਾ, ਬਾਟਮ ਵੀ 2.5 ਮੀਟਰ ਹੋਏਗੀ ਤੇ ਦੁਪੱਟਾ ਵੀ 2.5 ਮੀਟਰ ਹੀ ਹੋਏਗਾ। ਤੇ ਬਹੁਤ ਹੀ ਅੱਛੀ ਕੁਆਲਿਟੀ ਦੇ ਇਹਨਾਂ ਦੇ ਕਈ ਸੂਟਾਂ ਦੇ ਐਮਬੋਡਰੀ ਕੀਤੀ ਹੋਈ ਹੈ, ਕਈ ਪਲੇਨ ਪ੍ਰਿੰਟ ਹੀ ਹੈ, ਅਲੱਗ-ਅਲੱਗ ਵੈਰਾਈਟੀ ਹੈ, ਬਟ ਜ਼ਿਆਦਾ ਦੇ ਨੈਕ ਐਮਬੋਡਰੀ ਹੈਗੀ ਹੈਗੀ ਹੈ। ਤੇ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਸਿਲੈਕਟ ਕਰ ਸਕਦੇ ਹੋ। ਬਹੁਤ ਅੱਛੇ ਮਤਲਬ ਕੁਆਲਿਟੀ ਹੈ ਇਹਨਾਂ ਦੀ ਤੇ ਪ੍ਰਾਈਸ ਇਹਨਾਂ ਦਾ ਬਹੁਤ ਹੀ ਜੈਨੂਅਨ ਹੈ। 499 ਫ੍ਰੀ ਸ਼ਿਪਿੰਗ 'ਚ ਇਹ ਮਿਲ ਰਹੇ ਆ ਤੁਹਾਨੂੰ ਤੇ ਬਹੁਤ ਅੱਛੀ ਕੁਆਲਿਟੀ ਹੈ। ਤੁਸੀਂ ਮਤਲਬ ਪ੍ਰਾਈਸ ਦੇ ਅਕੋਰਡਿੰਗ ਸੂਟ ਬਹੁਤ ਅੱਛੇ ਹੈ, ਤੁਸੀਂ ਜ਼ਰੂਰ ਉਹਨਾਂ ਨੂੰ ਪਸੰਦ ਕਰੋਗੇ। ਇੱਕ ਵਾਰ ਸੂਟ ਲੈ ਕੇ ਦੇਖੋ, ਕਿਉਂਕਿ ਗਰਮੀ ਬਹੁਤ ਜ਼ਿਆਦਾ ਆ ਰਹੀ ਹੈ ਤੇ ਗਰਮੀ 'ਚ ਤੁਹਾਨੂੰ ਪਤਾ ਵੀ ਮੁਲਾਇਮ ਸਟੱਫ ਹੀ ਜ਼ਿਆਦਾ ਲੇਡੀਜ਼ ਪਸੰਦ ਕਰਦੀਆਂ, ਕਿਉਂਕਿ ਇੰਨੀ ਗਰਮੀ 'ਚ ਕੰਮ ਕਰਨਾ ਹੁੰਦਾ ਤੇ ਬਹੁਤ ਜ਼ਿਆਦਾ ਮਤਲਬ ਮਿਕਸ ਕੱਪੜਾ ਨਹੀਂ ਪੈਂਦਾ। ਤੇ ਇਹ ਬਹੁਤ ਹੀ ਵਧੀਆ 'ਚ ਪਿਓਰ ਕਾਟਨ, ਵਧੀਆ ਵਾਲੀ ਮੁਲਾਇਮ ਕਾਟਨ ਆ ਤੇ ਤੁਸੀਂ ਜ਼ਰੂਰ ਲੈ ਕੇ ਵੇਖਿਓ ਸੂਟ ਇੱਕ ਤਾਂ। ਤੇ ਬਾਕੀ ਜਿਹੜੇ ਇਹਨਾਂ ਦੀ ਪ੍ਰਿੰਟ ਵਗੈਰਾ ਅਤੇ ਕਲੈਕਸ਼ਨ ਬਹੁਤ ਅੱਛੀ ਹੈ। ਪ੍ਰਾਈਸ ਦੇ ਅਕੋਰਡਿੰਗ ਸੂਟ ਬਿਲਕੁਲ ਹੀ ਮਤਲਬ ਰੀਜ਼ਨੇਬਲ ਪ੍ਰਾਈਸ ਹੈ ਇਹਨਾਂ ਦਾ। ਕਹਿ ਨਹੀਂ ਸਕਦੇ ਕਿ ਇੰਨਾ ਸਸਤਾ ਪ੍ਰਾਈਸ ਵੀ ਹੋਊਗਾ ਇਹਨਾਂ ਸੂਟਾਂ ਦਾ, ਕਿਉਂਕਿ ਇਹੀ ਸੂਟ ਮਾਰਕੀਟ 'ਚ ਬਹੁਤ 600-700 ਦੀ ਪ੍ਰਾਈਸ 'ਚ ਵੀ ਮਿਲ ਰਹੇ ਆ। ਤੇ ਤੁਸੀਂ ਕੋਈ ਵੀ ਸਿਲੈਕਟ ਕਰ ਸਕਦੇ ਹੋ, ਬਹੁਤ ਅੱਛੇ ਕਲਰ ਹੋਏ ਆ। ਡਿਸਕ੍ਰਿਪਸ਼ਨ 'ਚ ਮੇਰਾ WhatsApp number ਤੇ WhatsApp link ਵੀ ਸ਼ੇਅਰ ਕੀਤਾ ਹੋਇਆ। ਜੇ ਇੱਦਾਂ ਦੇ ਹੋਰ ਰੋਜ਼ ਡੇਲੀ ਅਪਡੇਟ ਵਾਸਤੇ ਤੁਸੀਂ WhatsApp group join ਕਰਨਾ ਤਾਂ ਉਹ ਵੀ ਕਰ ਸਕਦੇ ਹੋ, ਤੇ ਉਹਦੇ ਵਿੱਚ ਤੁਹਾਨੂੰ ਲਿੰਕ ਸ਼ੇਅਰ ਕੀਤਾ ਗਿਆ ਤੇ ਉਹ ਤੁਸੀਂ ਉੱਥੇ ਕਲਿੱਕ ਕਰਕੇ ਗਰੁੱਪ 'ਚ ਐਂਟਰ ਹੋ ਸਕਦੇ ਹੋ। ਤੇ ਇਹਨਾਂ ਦੇ ਪ੍ਰਾਈਸ ਰੀਜ਼ਨੇਬਲ ਹੈਗੇ ਆ। ਅਗਲੇ ਸੂਟ ਆ ਜਿਹੜੇ, ਇਹ ਵਾਲੇ ਵੀ ਬਹੁਤ ਅੱਛੇ ਸੂਟ ਆ ਕਾਟਨ ਦੇ, ਪਿਓਰ ਕੈਮਰਿਕ ਕਾਟਨ, ਬਹੁਤ ਅੱਛੀ ਕਾਟਨ ਹੈ ਤੇ ਇਹਨਾਂ ਦਾ ਪ੍ਰਾਈਸ 500 ਹੋਏਗਾ। ਤੇ ਬਾਕੀ ਇਹਨਾਂ 'ਚ ਕਿੰਨੇ ਵੀ ਸੂਟ ਤੁਸੀਂ ਲੈ ਸਕਦੇ ਹੋ, ਆਲ ਓਵਰ ਸੂਟ ਹੋਏਗਾ ਇਹ 5 ਮੀਟਰ, ਕਿਉਂਕਿ ਬਲਕ 'ਚ ਇਕੱਠੇ ਮੰਗਵਾਏ ਹੁੰਦੇ ਆ ਸੂਟ ਬਹੁਤ। ਇਹਨਾਂ 'ਚ ਕੁਆਂਟਿਟੀ ਮਿਲ ਜੂਗੀ ਤੁਹਾਨੂੰ, ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ ਤੇ ਆਰਡਰ ਬੁੱਕ ਕਰ ਸਕਦੇ ਹੋ। COD available ਨਹੀਂ ਹੈਗੀ, ਕਿਉਂਕਿ ਕਈ ਭੈਣਾਂ ਪੁੱਛਦੀਆਂ ਹੁੰਦੀਆਂ ਕਿ COD ਹੈਗੀ ਹੈ, ਤੇ COD ਨਹੀਂ ਹੈਗੀ। ਇਹ ਸੂਟ ਫ੍ਰੀ ਸ਼ਿਪਿੰਗ 'ਚ ਆਉਣਗੇ ਤੇ ਇਹਨਾਂ ਦੀ ਵੀ ਸ਼ਿਪਿੰਗ ਚਾਰਜਸ ਨਹੀਂ ਲੱਗੇਗਾ ਆਲ ਇੰਡੀਆ। ਤੇ 500 'ਚ ਬਹੁਤ ਅੱਛਾ ਸੂਟ ਮਿਲ ਰਿਹਾ, ਬਹੁਤ ਅੱਛੀ ਕੁਆਲਿਟੀ ਹੈ ਕਾਟਨ ਦੀ। ਬਾਕੀ ਇਹਨਾਂ ਦੇ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਅੱਛੇ ਪ੍ਰਿੰਟ ਆ ਸਾਰਿਆਂ ਦੇ। ਤੇ ਨੈਕਸਟ ਹੈਗਾ ਜੀ ਡਿਜ਼ਾਈਨਰ ਸੂਟ ਹੈ, ਇਹ ਵਾਲਾ ਪਾਕਿਸਤਾਨੀ ਰੀਵਾ ਬ੍ਰਾਂਡ ਦਾ ਬਹੁਤ ਅੱਛਾ ਸੂਟ ਆ, ਡਿਜ਼ਾਈਨਰ ਪਾਕਿਸਤਾਨੀ ਡਿਜ਼ਾਈਨਰ ਸੂਟ ਹੈ ਇਹ। ਇਹਦੀ ਬਾਟਮ ਤੇ ਵੀ ਕੱਟ ਵਰਕ ਦਾ ਡਿਜ਼ਾਈਨ ਪਾ ਦਿੱਤਾ ਹੋਇਆ ਹੈ। ਦੇਖੋ, ਦੁਪੱਟੇ ਤੇ ਵੀ ਬਹੁਤ ਅੱਛਾ ਪੈਚ ਵਰਕ ਕੀਤਾ ਹੋਇਆ ਹੈ ਤੇ ਬਹੁਤ ਹੀ ਅੱਛੀ ਕੁਆਲਿਟੀ ਇਹਨਾਂ ਦੀ। ਨੈਕਸਟ ਹੈਗੇ ਜੀ ਇਹ ਕੈਮਰਿਕ ਕਾਟਨ ਦੇ ਬਹੁਤ ਅੱਛੀ ਕੁਆਲਿਟੀ ਦੇ ਸੂਟ ਆ। ਇਹਨਾਂ ਦਾ ਮੈਂ ਸ਼ਾਰਟ ਵੀਡੀਓ ਵੀ ਬਣਾਈ ਸੀ ਤੇ ਹੁਣ ਇਹਦੇ ਵਿੱਚ ਥੋੜਾ ਡਿਟੇਲ 'ਚ ਦੱਸੂੰਗੀ। ਕਾਟਨ ਦੀ ਇਹ ਦੁਪੱਟੇ ਆ, ਚਿਕਨ ਵਰਕ ਕੀਤਾ ਹੋਇਆ, ਬਹੁਤ ਅੱਛੀ ਕੁਆਲਿਟੀ ਦੇ ਦੁਪੱਟੇ ਆ ਤੇ ਜੋ ਵੀ ਇਹਨਾਂ ਦਾ ਸਟੱਫ ਲੱਗਿਆ ਹੋਇਆ ਸ਼ਰਟ ਐਂਡ ਬਾਟਮ ਦਾ, ਉਹ ਵੀ ਬਹੁਤ ਅੱਛੀ ਕੁਆਲਿਟੀ ਦਾ ਤੇ ਕੈਮਰਿਕ ਕਾਟਨ 'ਚ ਮਿਲੂਗਾ ਇਹ ਤੁਹਾਨੂੰ। ਤੁਸੀਂ ਇਹਨਾਂ ਦੇ ਸਾਰਿਆਂ ਦੇ ਵਿੱਚੋਂ ਕੋਈ ਵੀ ਸਿਲੈਕਟ ਕਰਕੇ ਆਰਡਰ ਪਲੇਸ ਕਰ ਸਕਦੇ ਹੋ। ਨੀਚੇ ਜੇ ਤੁਸੀਂ ਲਿੰਕ ਨਹੀਂ ਜੁਆਇਨ ਕਰਨਾ ਤਾਂ ਤੁਹਾਨੂੰ WhatsApp ਦਾ ਨੰਬਰ ਵੀ ਦਿੱਤਾ ਹੋਇਆ ਹੈ, ਤੁਸੀਂ ਉੱਥੇ ਸਕਰੀਨਸ਼ਾਟ ਸੈਂਡ ਕਰਕੇ ਆਰਡਰ ਪਲੇਸ ਕਰ ਸਕਦੇ ਹੋ। Thank.